गारंटी मेरी है। मनप्रीत कोई काली उन नहीं बन सकता गो अकाली दल तगड़ा करना गदारा सबक सिखा जिन्हें ਆਪਣੀ ਮਾਂ ਪਾਰਟੀ ਦੇ ਮੈਂ ਵੱਡੇ ਬੰਸ ਸਾਹਿਬ ਕਹਿੰਦੇ ਹੁੰਦੇ ਸੀ ਨਾ ਪਾਰਟੀ ਆਪਣੀ ਮਾਂ ਹੈ ਅੱਜ ਉਸ ਇਨਸਾਨ ਨੂੰ ਜਿਹਨਾਂ ਨਾਂ ਬਣਿਆ ਅਕਾਲੀ ਦਲ ਕਰਕੇ ਬਣਿਆ ਅੱਜ ਉਹ ਕਰੋੜਪਤੀ ਬਣਿਆ ਅਕਾਲੀ ਦਲ ਜਿਹੜੇ ਮੈਂ ਬਾਈਪਾਸ ਕੱਢੇ ਆ ਉਹਨਾਂ ਕਰਕੇ ਬਣਿਆ ਜਿਹੜੇ ਇੱਥੇ ਤਰੱਕੀ ਕਰਾਈ ਗਿਆ ਅਕਾਲੀ ਦਲ ਨੇ ਕੀਤੀ ਆ ਉਹਦੇ ਕਰਕੇ ਬਣਿਆ ਆਪਣੇ ਕਰਕੇ ਨਹੀਂ ਆਪਣੀ ਸਿਆਣਤ ਕਰਕੇ ਨਹੀਂ ਜਿਹੜਾ ਆਪਣੀ ਮਾਰੂ ਪਹੁੰਚ ਜਾਂਦਾ ਵੀ ਮਾਪਾਟੀ ਨੂੰ ਪਹੁੰਚ ਜਾਂਦਾ ਇਤੋਂ ਮਾੜਾ ਬੰਦਾ ਕੋਈ ਨਹੀਂ ਐਸ ਕਰਕੇ ਮੈਂ ਆਈ ਬੇਕਤੀ ਕਰਨਾ ਤਾਂ ਖੈਰ ਉੱਪਰ ਤੜੜੇ ਹੋ ਜਾਓ ਮੈਂ ਜਲਦੀ ਪਾਰਟੀ ਦੇ ਇੱਕ ਦਫਤਰ ਮੈਂ ਪਹਿਲੇ ਵੀ ਕਹਿ ਕੇ ਆਇਆ ਸੀ ਆਪਾ ਅਮੁਲਿਆਪੁਰ ਉੱਤੇ ਮੈਂ ਜੋ ਇੱਕ ਮਦਦ ਦਫਤਰ ਖੋਲ੍ਹਿਆ ਜਿੱਥੇ ਓਐਸਟੀ ਮੇਰਾ ਆਬਸਰ ਉਹ ਉੱਥੇ 24 ਘੰਟੇ ਰਹੂਗਾ ਕੱਲੇ ਧਾਕੇ ਹਲਕੇ ਵਾਸਤੇ ਤੁਸੀਂ ਇਹ ਨਾ ਸਮਝਿਓ ਤੁਹਾਨੂੰ ਕਿਸੇ ਦੀ ਵੀ ਕਮੀ ਆਉਗੀ ਜਿਸ ਦਿਨ ਦਫਤਰ ਖੋਲ੍ਹ ਦਿੱਤਾ ਮੈਂ ਮਰ ਵੀ ਵਿੱਚ ਦਵਾਰੇ ਤੱਕ ਨਾ ਦੇਣ ਦੇ ਇਹ ਯਾਰ ਉਹ ਗਰੰਟੀ ਮੇਰੀ ਹੈ ਬੋਲੇ ਸੋ ਨਿਹਾਲ ਮੰਨਪ੍ਰੀਤਿਆਲੀ ਕੋਈ ਕਾਲੀ ਦਲ ਦਾ ਹੁਣ ਮੈਂਬਰ ਨਹੀਂ ਬਣ ਸਕਦਾ ਗਰਦਾਰਾਂ ਨੂੰ ਅਸੀਂ ਵੀ ਰੱਖਣਾ ਵਾਹ ਤੁਸੀਂ ਮਨ ਬਣਾ ਲਓ ਅਕਾਲੀ ਰੰ ਨੂੰ ਤਗੜਾ ਕਰਨਾ ਹੈ ਤੇ ਗਰਦਾਰਾਂ ਨੂੰ ਸਬਕ ਸਿਖਾਉਣਾ ਜਿਨੇ ਆਪਣੀ ਮਾਂ ਪਾਰਟੀ ਦੇ ਮੈਂ ਵੱਡੇ ਬੰਸ ਸਾਹਿਬ ਕਹਿੰਦੇ ਹੁੰਦੇ ਸੀ ਨਾ ਪਾਰਟੀ ਆਪਣੀ ਮਾਂ ਹੈ ਅੱਜ ਉਸ ਇਨਸਾਨ ਨੂੰ ਦੇ ਨਾਮ ਬਣਿਆ ਅਕਾਲੀ ਦਲ ਕਰਕੇ ਬਣਿਆ ਅੱਜ ਉਹ ਕਰੋੜਪਤੀ ਬਣਿਆ ਜਿਹੜੇ ਮੈਂ ਬਾਈਪਾਸ ਕੱਢੇ ਆ ਉਹਨਾਂ ਕਰਕੇ ਬਣੇ ਆ ਜਿਹੜੇ ਇੱਥੇ ਤਰੱਕੀ ਕਰਾਈ ਗਿਆ ਅਕਾਲੀ ਦਲ ਨੇ ਕੀਤੀ ਆ ਉਹਦੇ ਕਰਕੇ ਬਣੇ ਆ ਆਪਣੇ ਕਰਕੇ ਨਹੀਂ ਆਪਣੀ ਸਿਆਣਤ ਕਰਕੇ ਨਹੀਂ ਜਿਹੜਾ ਆਪਣੀ ਮਾਂ ਨੂੰ ਭੁੱਲ ਜਾਂਦਾ ਤੇ ਮਾਂ ਪਾਪਾ ਦੀ ਨੂੰ ਭੁੱਲ ਜਾਂਦਾ ਇਹ ਤੋਂ ਮਾੜਾ ਬੰਦਾ ਕੋਈ ਨਹੀਂ ਐਸ ਕਰਕੇ ਮੈਂ ਆਈ ਬੇਨਤੀ ਕਰਦਾ ਕਿ ਅੱਖਿਆਰ ਉੱਪਰ ਤਗੜੇ ਹੋ ਜਾਓ ਮੈਂ ਜਲਦੀ ਪਾਰਟੀ ਦੇ ਇੱਕ ਦਫਤਰ ਮੈਂ ਪਹਿਲੇ ਵੀ ਕਹਿ ਕੇ ਆਇਆ ਸੀ ਆਪਾਂ ਮੁਲਿਆਪੁਰ ਉੱਤੇ ਮੇਨ ਜੋਰ ਹਿਖਮ ਦਫਤਰ ਖੋਲ ਰਿਹਾ ਜਿੱਥੇ ਓਐਸਟੀ ਮੇਰਾ ਅਫਸਰ ਉੱਥੇ 24 ਘੰਟੇ ਰਹੂਗਾ ਕੱਲੇ ਤਾਖੇ ਹਲਕੇ ਵਾਸਤੇ ਤੁਸੀਂ ਇਹ ਨਾ ਸਮਝਿਓ ਤੁਹਾਨੂੰ ਕਿਸੇ ਵੀ ਦੀ ਕਮੀ ਆ ਉਹ ਜਿਸ ਦਿਨ ਦਫਤਰ ਖੋਲ ਦਿੱਤਾ ਮੈਂ ਮਨ ਵੀ ਵਿੱਚ ਦਵਾਰੇ ਡਟਣਾ ਦੇ ਯਾਰ ਉਹ ਗਰੰਟੀ ਮੇਰੀ ਹੈ ਕੋਲੇ ਸੋਹਿਆ ਮਨਪ੍ਰੀਤ ਯਾਲੀ ਕੋਈ ਕਾਲੀ ਦਿਲ ਦਾ ਹੁਣ ਮੈਂ ਪਰ ਨਹੀਂ ਬਣ ਸਕਦਾ ਗਦਰਾਂ ਨੂੰ ਅਸੀਂ ਵੀ ਇੱਥੇ ਬਣਾਂ ਵਾਹਿਗੁਰੂ ਜੀ ਕਾ ਨਾਮ ਵਾਹ ਤੁਸੀਂ ਮਨ ਬਣਾ ਲਓ ਅਕਾਲੀਰਾਂ ਨੂੰ ਤਗੜਾ ਕਰਨਾ ਹੈ ਤੇ ਗਦਰਾਂ ਨੂੰ ਸਬਕ ਸਿਖਾਉਣਾ ਜਿਨੇ ਆਪਣੀ ਮਾਂ ਪਾਰਟੀ ਦੇ ਮੈਂ ਵੱਡੇ ਬੰਦ ਸਾਬ ਕਹਿੰਦੇ ਹੁੰਦੇ ਸੀ ਨਾ ਪਾਰਟੀ ਆਪਣੀ ਮਾਂ ਹੈ ਅੱਜ ਉਸ ਇਨਸਾਨ ਨੂੰ ਦੇ ਨਾਂ ਬਣਿਆ ਅਕਾਲੀ ਦਲ ਕਰਕੇ ਬਣਿਆ ਅੱਜ ਉਹ ਕਰੋੜਪਤੀ ਬਣਿਆ ਅਕਾਲੀ ਦਲ ਜਿਹੜੇ ਮੈਂ ਬਾਈਪਾਸ ਕੱਢੇ ਆ ਉਹਨਾਂ ਕਰਕੇ ਬਣੇ ਆ ਜਿਹੜੇ ਇੱਥੇ ਤਰੱਕੀ ਕਰਾਈ ਆ ਅਕਾਲੀ ਦਲ ਨੇ ਕੀਤੀ ਆ ਉਹਦੇ ਕਰਕੇ ਬਣੇ ਆ ਆਪਣੇ ਕਰਕੇ ਨਹੀਂ ਆਪਣੀ ਸਿਆਣਤ ਕਰਕੇ ਨਹੀਂ ਜਿਹੜਾ ਆਪਣੀ ਮਾਂ ਨੂੰ ਭੁੱਲ ਜਾਂਦਾ ਵੀ ਮਾਂ ਪਾਪੀ ਨੂੰ ਭੁੱਲ ਜਾਂਦਾ ਉਹ ਇਤੋਂ ਮਾੜਾ ਬੰਦਾ ਕੋਈ ਨਹੀਂ ਐਸ ਕਰਕੇ ਮੈਂ ਆਈ ਬੇਨਤੀ ਕਰਨਾ ਤਾਂ ਖਿਆਲ ਉੱਪਰ ਤਗੜੇ ਹੋ ਜਾਓ ਉਹਨੂੰ ਮੈਂ ਜਲਦੀ ਪਾਰਟੀ ਦੇ ਇੱਕ ਦਫਤਰ ਮੈਂ ਪਹਿਲੇ ਵੀ ਕਹਿ ਗਿਆ ਸੀ ਅੱਬ ਅੰਮੁਲਿਆਪੁਰ ਉੱਤੇ ਮੈਂ ਜੋ ਇੱਕ ਦਫਤਰ ਖੋਲ ਰਿਆਂ ਜਿੱਥੇ ਓਐਸਟੀ ਮੇਰਾ ਅਫਸਰ ਉੱਤੇ 24 ਘੰਟੇ ਰਹੂਗਾ ਕੱਲੇ ਦਾਖੇ ਹਲਕੇ ਵਾਸਤੇ ਤੁਸੀਂ ਇਹ ਨਾ ਸਮਝਿਓ ਤੁਹਾਨੂੰ ਕਿਸੇ ਚੀਜ਼ ਦੀ ਕਮੀ ਆ ਉਹ ਚਿਰ ਤੱਕ ਦਫਤਰ ਖੋਲ ਦਿੰਦਾ ਮੈਂ ਮਰ ਵੀ ਵਿੱਚ ਦਵਾਰੇ ਦਰ ਖਾਂਦੇ ਯਾਰ ਉਹ ਗਰੰਟੀ ਮੇਰੀ ਹੈ ਗੋਲੇ ਸੋਹਿਆ ਮਨਪ੍ਰੀਤਿਆਲੀ ਕੋਈ ਕਾਲੀ ਦਿਲ ਦਾ ਹੁਣ ਮੈਂਬਰ ਨਹੀਂ ਬਣ ਸਕਦਾ ਗਰਦਾਰਾਂ ਨੂੰ ਅਸੀਂ ਵੀ ਅੱਗੇ ਰੱਖਣਾ ਵਾਹ ਤੁਸੀਂ ਮਨ ਬਣਾ ਲਓ ਅਕਾਲੀਰਾਂ ਨੂੰ ਤਗੜਾ ਕਰਨਾ ਹੈ ਤੇ ਗਰਦਾਰਾਂ ਨੂੰ ਸਬਕ ਸਿਖਾਉਣਾ ਜਿਨੇ ਆਪਣੀ ਮਾਂ ਪਾਰਟੀ ਦੇ ਮੈਂ ਵੱਡੇ ਪੰਥ ਸਾਹਿਬ ਕਹਿੰਦੇ ਹੁੰਦੇ ਸੀ ਨਾ ਪਾਰਟੀ ਆਪਣੀ ਮਾਂ ਹੈ ਅੱਜ ਉਸ ਇਨਸਾਨ ਨੂੰ ਦੇ ਨਾਂ ਬਣਿਆ ਅਕਾਲੀ ਦਲ ਕਰਕੇ ਬਣਿਆ ਅੱਜ ਉਹ ਕਰੋੜਪਤੀ ਬਣਿਆ ਅਕਾਲੀ ਦਲ ਜਿਹੜੇ ਮੈਂ ਬਾਈਪਾਸ ਕੱਢੇ ਆ ਉਹਨਾਂ ਕਰਕੇ ਬਣੇ ਆ ਜਿਹੜੇ ਇੱਥੇ ਤਰੱਕੀ ਕਰਾਈ ਗਿਆ ਅਕਾਲੀ ਦਲ ਨੇ ਕੀਤੀ ਆ ਉਹਦੇ ਕਰਕੇ ਬਣੇ ਆ ਆਪਣੇ ਕਰਕੇ ਨਹੀਂ ਆਪਣੀ ਸਿਆਣਤ ਕਰਕੇ ਨਹੀਂ ਜਿਹੜਾ ਆਪਣੀ ਮਾਂ ਨੂੰ ਭੁੱਲ ਜਾਂਦਾ ਵੀ ਮਾਂ ਪਾਰਟੀ ਨੂੰ ਭੁੱਲ ਜਾਂਦਾ ਉਹ ਇਤੋਂ ਮਾੜਾ ਬੰਦਾ ਕੋਈ ਨਹੀਂ ਐਸ ਕਰਕੇ ਮੈਂ ਆਈ ਬੇਨਤੀ ਕਰਨਾ ਤਾਂ ਖੈਰ ਉਹ ਤਗੜੇ ਹੋ ਜਾਓ ਉਹਨੂੰ ਮੈਂ ਜਲਦੀ ਪਾਰਟੀ ਦੇ ਇੱਕ ਦਫਤਰ ਮੈਂ ਪਹਿਲੇ ਵੀ ਕਹਿ ਗਿਆ ਸੀ ਆਪਾਂ ਮੁੰਲਾਪੁਰ ਉੱਤੇ ਮੈਂ ਉਹ ਇੱਕ ਮਦਦ ਦਫਤਰ ਖੋਲ ਰਿਹਾ ਜਿੱਥੇ ਓਐਸਟੀ ਮੇਰਾ ਅਫਸਰ ਉੱਥੇ 24 ਘੰਟੇ ਰਹੂਗਾ ਗੱਲੇ ਤਾਂ ਕਿ ਹਲਕੇ ਵਾਸਤੇ ਤੁਸੀਂ ਇਹ ਨਾ ਸਮਝਿਓ ਤੁਹਾਨੂੰ ਕਿਸੇ चीज ਦੀ ਕਮੀ ਆ ਉਹ ਜਿਸ ਦਿਨ ਦਫਤਰ ਖੋਲ ਦਿੱਤਾ ਮੈਂ